ਕਰੇ ਰਹਿ ਗਿਆ ਬੇਟਿਆਂ ਨੇ ਪੂਰਾ ਮਤਲਬ ਕਿ ਪਰਿਵਾਰ ਪੜਿਆ ਹੋਇਆ ਬੇਟੀ ਦੀ ਬਸ ਮੀਨਜ਼ ਕਮੀ ਸੀ ਬਿਲਕੁਲ ਬਿਲਕੁਲ ਹਾਂਜੀ ਚਾਹ ਬਹੁਤ ਚੰਗਾ ਪਰ ਸਾਰੀਆਂ ਬੇਟੀਆਂ ਵੱਡੀਆਂ ਸੀ ਮਤਲਬ ਹਸਬੰਡ ਚਾਰ ਸਿਸਟਰ ਨੇ ਵੱਡੇ ਪਾਜੀ ਜੇਠ ਜੁਨੇ ਦੇ ਦੋ ਬੇਟੀਆਂ ਨੇ ਉਹ ਵੱਡੀਆਂ ਨੇ ਇੱਕ ਜਾਏ ਗਏ ਨੇ ਇੱਕ ਅਨਮੈਰਿਡ ਨੇ ਉਹ 8 ਸਾਲ ਦੇ ਹੋਏ ਨੇ ਉਸ ਤੋਂ ਬਾਅਦ ਬੇਟੇ ਹੀ ਅਮਦੇਸ ਸਾਡੇ ਘਰੇ ਬੇਟੀ ਨਹੀਂ ਸਈ ਆ ਮਤਲਬ ਕਿ ਹੁਣ 18 ਸਾਲ ਦਾ ਸਵਭ ਬਣਿਆ ਕਿ ਹੁਣ ਬੇਟੀ ਹੋਈ ਆ ਕੋਈ ਲੋਕ ਕਹਿੰਦੇ ਨਹੀਂ ਹੋਣਗੇ ਕਿ ਚਾਹ ਉਤ ਉਤ ਕਹਿੰਦੇ ਨੇ ਅੱਜ ਇਸੇ ਕਰਕੇ ਸਭ ਕੀਤਾ ਹੈ ਕਿਉਂ ਨਾ ਲੱਗੇ ਕਿ ਨਹੀਂ ਮੈਂ ਉਤ ਉਤ ਹੋਣੀ ਸੀ ਕਿਹਾ ਮੈਂ ਸੱਚੀ ਬੈਠੀ ਚਾਈਦੀ ਸੀ ਕਿਉਂਕਿ ਮੈਂ ਜੋ ਸੁਪਨੇ ਮੈਂ ਖੁਦ ਨਹੀਂ ਆਪਣੇ ਪੂਰੇ ਕਰ ਪਾਈ ਕਿਉਂਕਿ ਥੋੜਾ ਜਿਹਾ ਮੇਰੀ ਫੈਮਿਲੀ ਦਾ ਬੈਂਗਰੋਡ ਥੋੜਾ ਜਿਹਾ ਪ੍ਰੋਬਲਮ ਹੋਣ ਦੇ ਕਰਕੇ ਮੇਰੇ ਕੋਲ ਸੁਪਨੇ ਜਿਹੜੇ ਅਧੂਰੇ ਰਹਿ ਗਏ ਸੀ ਮੈਂ ਚਾਹੁੰਨੀ ਸੀ ਕਿ ਮੇਰੀ ਬੇਟੀ ਆਵੇ ਤੇ ਉਹ ਮੇਰੇ ਸੁਪਨੇ ਜਿਹੜੇ ਦੁਬਾਰਾ ਪੂਰੇ ਕਰੇ ਤੇ ਮੈਂ ਆਪਣੇ ਸੁਪਨੇ ਆਪਣੀ ਬੇਟੀ ਦੇ ਸੁਪਨੇ ਇਹ ਬੇਟੀ ਦਾ ਨਾਮ ਕੀ ਸੋਚਣਾ ਹੈ ਬੇਟੀ ਦਾ ਨਾਮ ਰਬਾ ਕੋ ਇੱਕ ਬੜਾ ਇਹ ਇੱਕ ਕਹੇ ਇਹ ਮਾਜਿਕ ਦਾੜਾ ਬਸ ਇੱਕ ਦਾ ਮਤਲਬ ਕੀ ਕਹਿੰਦੇ ਨੇ ਕਿ ਗੁਰੂ ਦਾ ਨਾਮ ਲਈਏ ਰੱਬ ਦਾ ਨਾਮ ਲਈਏ ਤੇ ਫੇਰ ਹੀ ਰੱਬ ਸੋਨਦਾ ਕਬੂਲ ਕਰਦਾ ਇਹਦੇ ਨਾਮ ਦਾ ਹੀ ਮਤਲਬ ਹੈ ਕਿ ਗੁਰੂ ਦਾ ਗਾਇਨ ਕਰਨਾ ਰੱਬ ਨੂੰ ਯਾਦ ਕਰਨਾ ਉਹਨੂੰ ਯਾਦ ਕਰਕੇ ਰੱਬ ਨੂੰ ਪਾਇਆ ਇਹ ਅਰਦਾਸ ਵੀ ਮੇਰੀ ਮਤਲਬ ਕਿ ਰੱਬ ਦੇ ਅਗਰ ਕੀਤੇ ਮਨ ਵਿੱਚ ਜਿਹੜੀ ਉਹ ਪੂਰੀ ਹੋ ਜਾਵੇ ਜਦੋਂ ਤੁਸੀਂ ਵਿਆਹ ਆਏ ਹੋਗੇ ਉਦੋਂ ਸੱਜੀ ਹੋਊਗੀ ਤੇ ਯਾਦ ਧੀਏ ਜੀ ਹਾਂ ਜੀ कि जिस तरह मेरा वेलकम ਕੀਤਾਗਾ सॉरी ਪਰવાર ਵਿੱਚ ਉਵੇਂ ਹੁਣ ਇਦਾਂ ਅੱਜ ਵੈਲਕਮ ਕੀਤਾ ਜਾਇਆ ਹੈ ਘਰ ਦੇ ਬਹੁਤ ਮੇਰਾ ਕੁਛ ਨਹੀਂ ਮਤਲਬ ਜਿਵੇਂ ਮੇਰੀ ਜਠਾਣੀ ਜੀ ਕਿਉਂਕਿ ਸੱਸ ਮਮ ਹੈ ਨਹੀਂ ਨੇ ਤੇ ਬਾਕੀ ਜੇ ਠਾਣੀ ਚ ਰਿਹਾ ਉਹ ਪੂਰਾ ਮਤਲਬ ਸੱਸ ਕੋ ਕੋ ਦੇ ਰਹੇ ਉਹ ਤੇ ਪੂਰਾ ਉਹਨਾਂ ਨੇ ਕੀਤਾ ਹੋਇਆ ਵਾ ਸਾਰੇ ਘਰ ਨੂੰ ਸਜਾਇਆ ਹੋਇਆ ਹੈ ਨਾਰਮਲ ਤਰੀਕੇ ਜਿੱਦਾਂ ਉਹ ਮਤਲਬ ਕਰ ਸਕਦੇ ਆ ਬਾਕੀ ਪੂਰਾ ਸਾਰੇ ਫੈਮਿਲੀ ਬਹੁਤ ਖੁਸ਼ ਨੇ ਹਸਪੀਟਲ ਚ ਵੀ ਥੋੜਾ ਟਾਈਮ ਔਖਾ ਲੰਘਿਆ ਬਹੁਤ ਜੀ ਬਹੁਤ ਉਹ ਤੇ ਕਹਿ ਸਕਦੇ ਆ ਕਿ ਮੋਤਰਾ ਨੂੰ 72 ਟਾਈਮ ਜਿਹੜਾ ਨਿਕਲਿਆ ਵਾ ਇੱਕ ਇੱਕ ਬਾਲ ਬਰਾਕ ਖਾਸ ਜਦੋਂ ਮੈਂ ਮਤਲਬ ਹੈ ਸਹੀ ਸੀ ਮੈਂ ਤਾਂ ਸਮਝ ਸਕਦਾ ਕਿ ਮੈਂ ਮੁਹੱਦੇ ਮੁਖ ਚਾਹ ਕੇ ਦਰਮਿਆਨ ਮਿਲਤਾ ਸੀ ਐਨੇ ਹਾਲਾਤ ਬੁਰੇ ਸੀ ਕਿ ਜਿਸ ਤਰ੍ਹਾਂ ਤੇ ਮਦਰ ਡਿਲੀਵਰੀ ਹੋਈ ਸੀ ਬਹੁਤ ਔਖਾ ਸੀ ਫਿਰ ਲੱਗਾ ਕਿ ਸ਼ਾਇਦ ਉਹ ਮੈਂ ਇਸ ਕਮਰੇ ਤੋਂ ਬਾਹਰ ਨਹੀਂ ਜਾ ਸਕਦੀ ਹੈਗੀ ਪਰ ਸ਼ਾਇਦ ਇਹ ਹੋਈ ਤੇ ਮਤਲਬ ਇਹਦੇ ਕਾਰਨ ਹੀ ਮੈਨੂੰ ਦੁਬਾਰਾ ਜਨਮ ਮਿਲਿਆ ਵਾ ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਦੁਬਾਰਾ ਮਦਰ ਬਾਹਰ ਜਾ ਕੇ ਆਪਣੇ ਬੱਚੇ ਨੂੰ ਦੇਖ ਪਾਵਾਂਗੀ ਆਪਣੇ ਬੇਟੇ ਨੂੰ ਆਪਣੇ ਹਸਬੰਦ ਨੂੰ ਜਾਂ ਆਪਣੀ ਫੈਮਿਲੀ ਨੂੰ ਮਿਲ ਪਾਵਾਂਗੀ ਇੰਨਾ ਜ਼ਿਆਦਾ ਕ੍ਰਿਟੀਕਲ ਫੇਸ ਸੀ ਕਿ ਮੈਂ ਦੱਸ ਨਹੀਂ ਸਕਦੀ ਮੇਰੇ ਸਾਫ ਫਰਦੇ ਫੇਸ ਨੂੰ ਮੈਂ ਸੋਚਿਆ ਨਹੀਂ ਸੀ ਕਿ ਮੈਂ ਬਾਹਰ ਜਾਣਾ ਪਰ ਜਦੋਂ ਫਿਰ ਮੈਂ ਬਾਹਰ ਆਈ ਤੇ ਮੈਂ ਮੈਂ ਕਿਹਾ ਕਿ ਕਿੰਨੇ ਮੈਨੂੰ ਜ਼ਿੰਦਗੀ ਦਿੱਤੀ ਆ ਤੇ ਮੈਂ ਇਹੋ ਜਿਹੀ ਜ਼ਿੰਦਗੀ ਦਊਂਗੀ ਕਿ ਮਤਲਬ ਫੁੱਲਾਂ ਨਾਲੋਂ ਵੀ ਕਿ ਪਾਪਾ ਵੀ ਬਹੁਤ ਰੀਜਣਾ ਕੀਤੀ ਹੈ ਕਿ ਮੇਰੇ ਹਸਬੰਦ ਜਰੇ ਨਾਲ ਮੈਂ ਅੱਜ ਬੁਰੀ ਦੁਨੀਆ ਸਾਹਮਣੇ ਕਹੂੰਗੀ ਕਿ ਮੈਂ ਸ਼ਾਦੀ ਕੁੜੀ ਉਸ 7 ਦਿਨ ਮਤੋਂ ਮੋਤੀਦਾਨ ਕੀਤੀ ਹੋਣੀ ਹੈ ਕਿ ਉਸ 7 ਦਿਨ ਮਤੋਂ ਮੋਤੀਦਾਨ ਕੀਤੀ ਤੇ ਜਿਹਨੇ ਇੱਕ ਬੇਟੀ ਦੀ ਕੇਅਰ ਕਰਦਾ ਨਾ ਇੱਕ ਬਾਪ ਕੀ ਮਤਲਬ ਕਿ ਧੀ ਨੂੰ ਲਾਡਾ ਨਾ ਪਾਲਦਾ ਜੇ ਲਾਡਾ ਨਾ ਬਸ ਉਹ ਮੈਂ ਹੁਣ ਬੇਹਸਨ ਕਰਦੇ ਉਹਨੇ ਲਾਡ ਉਹਨੇ ਬਹੁਤ ਰੀਜਣਾ ਮੈਂ ਧਰੱਖਦੇ ਨੇ ਤੇ ਕੋਈ ਗਰੀਬ ਨਾਲ ਤੇ ਸਿਰਫ ਇਹ ਤੋ ਜਾਂ ਰੰਗ ਕੋਈ ਸਿਰਫ ਇਹ ਤੋ ਮੈਂ ਟਮਾਟਰ ਹਾਂ ਜੀ ਸਾਡੀ ਦੋਨਾਂ ਦੀ ਅਰਦਾਸ ਹੀ ਇਹਨੇ ਤੇ ਵਰਤੂ ਹੀ ਰੱਖੇ ਸੀ ਮਾਤਾ ਜੀ ਦੀ ਅਰਦਾਸ ਹੀ ਹਾਂ ਜੀ ਕਿਉਂਕਿ ਰਾਮੀ ਰੈਣਾ ਤੇ ਵਰਤੂ ਹੀ ਰੱਖੇ ਸੀ ਧੀ ਹੋਵੇ ਸਾਡੇ ਘਰੇ ਹਾਂ ਜੀ ਤੇ ਔਖਾ ਵੇਲਾ ਵੀ ਟੱਇਆ ਔਖਾ ਵੇਲਾ ਤੇ ਇੱਥੇ ਵੀ ਕਾਫੀ ਔਖਾ ਵੇਲਾ ਟੱਇਆ ਤੇ ਉੱਥੇ ਵੀ ਟੱਇਆ ਬਾਬਾ ਦੀਪ ਸਿੰਘ ਜੀ ਤੇ ਹੁਣ ਇੱਥੇ ਹਾਂ ਜੀ ਬਹੁਤ ਵਧੀਆ ਤਿਆਰੀ ਕੀਤੀ ਜੀ ਇਹ ਤੋਂ ਵੀ ਮੈਂ ਵੇਖਦੇ ਗੱਡੀ ਪੂਰੀ ਸਜਾਈ ਹੈ ਇਹ ਡੋਲੀ ਵਾਲੀ ਗੱਡੀ ਜਿੱਦਾਂ ਆਈ ਸੀ ਉਦਾਂ ਦੀ ਗੱਡੀ ਸਜਾਈ ਹੈ ਹਾਂਜੀ ਜਾਂ ਵਿਆਹ ਵਲੇ ਸਜਾਈ ਤੇ ਜਾਂ ਹੁਣ ਸਜਾਈ ਦੇ ਕੁੜੀਆਂ ਵਰੀ ਇਹ ਤੇ ਆਪਾਂ ਲੋਕਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਆ ਵੀ ਜਿੱਦਾਂ ਲੋਕ ਅੱਜ ਕੱਲ੍ਹ ਖੁੱਖ 'ਚ ਮਾਰਦੇ ਆ ਖੁੱਖ 'ਚ ਨਹੀਂ ਝੂਟੀਆਂ ਮਾਰਨੀਆਂ ਜਿਹੜੀਆਂ ਇਹ ਤੇ ਆਪਾਂ ਲੋਕਾਂ ਨੂੰ ਮੈਸੇਜ ਵੀ ਦਿੱਤਾ ਜੀ ਇੱਕ